ਅੱਜ ਦੇ ਦਿਨ maharaja ranjit singh ਦੇ ਪਰਿਵਾਰ ਦਾ ਬੇਹੱਦ ਭਾਰੀ ਨੁਕਸਾਨ ਹੋਇਆ ਸੀ। ਮਹਾਰਾਜਾ ਦੇ ਅਕਾਲ ਚਲਾਣੇ ਤੋਂ ਬਾਅਦ ਲਗਾਤਾਰ maharaja ranjit singh ਦੇ ਪੁੱਤਰਾਂ ਦੇ ਖਿਲਾਫ ਵੱਡੀਆਂ ਸਾਜ਼ਿਸ਼ਾਂ ਡੋਗਰਿਆਂ ਦੇ ਵੱਲੋਂ ਰਚੀਆਂ ਗਈਆਂ ਅਤੇ ਸਿੱਖ ਰਾਜ ਨੂੰ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ, the TV NRI ਤੇ ਪ੍ਰੋਗਰਾਮ Itihas e Tawarikh ਦੇ ਵਿੱਚ ਤੁਹਾਡਾ ਸਵਾਗਤ ਹੈ। maharaja ranjit singh ਦੀ ਮੌਤ ਤੋਂ ਬਾਅਦ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਖੜਗ ਸਿੰਘ ਨੂੰ ਮਹਾਰਾਜਾ ਬਣਾਇਆ ਗਿਆ। maharaja ranjit singh ਦੇ ਰਾਜ ਵਿੱਚ ਵੱਡੀ ਤਾਕਤ ਡੋਗਰਿਆਂ ਕੋਲ ਸੀ, ਲੇਕਿਨ ਡੋਗਰੇ ਨੇ ਜਿਹੜੇ ਉਹ ਅੰਦਰੋਂ ਅੰਦਰੀ ਮਹਾਰਾਜੇ ਦੇ ਪਰਿਵਾਰ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਬਣਾ ਰਹੇ ਸਨ। ਤਾਂ ਮਹਾਰਾਜਾ ਖੜਗ ਸਿੰਘ ਨੇ ਜਿਹੜੇ ਉਹ ਬਹੁਤ ਥੋੜ੍ਹੇ ਸਮੇਂ ਦੇ ਲਈ ਤਖਤ ਉੱਤੇ ਬੈਠਦੇ ਨੇ ਅਤੇ ਫਿਰ ਤਖਤਾ ਪਲਟ ਹੋ ਜਾਂਦਾ ਏ। ਜੂਨ ਤੋਂ ਲੈ ਕੇ ਅਕਤੂਬਰ ਮਹੀਨੇ ਤੱਕ ਮਹਾਰਾਜਾ ਖੜਗ ਸਿੰਘ ਨੇ ਜਿਹੜੇ ਉਹਨਾਂ ਨੂੰ ਤਖਤ ਤੇ ਬਿਠਾਇਆ ਜਾਂਦਾ ਏ ਅਤੇ ਫਿਰ ਸਾਜ਼ਿਸ਼ ਹੁੰਦੀ ਹੈ ਅਤੇ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ ਏ। ਮਹਾਰਾਜਾ ਖੜਗ ਸਿੰਘ maharaja ranjit singh ਅਤੇ ਉਹਨਾਂ ਦੀ ਦੂਜੀ ਪਤਨੀ ਦਾਤਾਰ ਕੌਰ ਨਕਈ ਦੇ ਪਹਿਲੇ ਪੁੱਤਰ ਸੀ। ਦਾਤਾਰ ਕੌਰ ਨਕਈ ਮਿਸਲ ਦੇ ਰਣ ਸਿੰਘ ਨਕਈ ਦੀ ਧੀ ਸੀ। ਜਦੋਂ ਰਾਜਕੁਮਾਰ ਦਾ ਜਨਮ ਹੋਇਆ ਤਾਂ maharaja ranjit singh ਨੇ ਬੜੇ ਚਾਵਾਂ ਦੇ ਨਾਲ ਖੜਗ ਸਿੰਘ ਨਾਮ ਰੱਖਿਆ, ਜਿਸ ਦਾ ਅਰਥ ਹੈ ਤਲਵਾਰ ਚਲਾਉਣ ਵਾਲਾ। ਮਹਾਰਾਜਾ ਖੜਗ ਸਿੰਘ ਨੂੰ 1 ਸਤੰਬਰ 1839 ਨੂੰ ਲਾਹੌਰ ਦੇ ਕਿਲ੍ਹੇ ਤੇ ਗੱਦੀ ਤੇ ਬਿਠਾਇਆ ਗਿਆ। ਮਹਾਰਾਜਾ ਖੜਗ ਸਿੰਘ ਡੋਗਰਿਆਂ ਦੀਆਂ ਸਾਜ਼ਿਸ਼ੀ ਕਾਰਵਾਈਆਂ ਤੋਂ ਦੁਖੀ ਸੀ। ਉਸ ਦਾ ਸਭ ਤੋਂ ਵੱਡਾ ਸਲਾਹਕਾਰ ਚੇਤ ਸਿੰਘ ਬਾਜਵਾ ਸੀ, ਜੋ ਕਿ ਉਹਨਾਂ ਦਾ ਦੋਸਤ ਅਤੇ ਰਿਸ਼ਤੇਦਾਰ ਵੀ ਸੀ। ਡੋਗਰੇ ਸਮਝਦੇ ਸੀ ਕਿ ਉਹ ਚੇਤ ਸਿੰਘ ਨੂੰ ਹਟਾ ਕੇ ਸਾਰੀ ਤਾਕਤ ਆਪਣੇ ਹੱਥਾਂ ਵਿੱਚ ਰੱਖ ਸਕਦੇ ਨੇ, ਤਾਂ ਡੋਗਰਿਆਂ ਨੇ ਸਾਜ਼ਿਸ਼ ਕਰਕੇ ਚੇਤ ਸਿੰਘ ਵੱਲੋਂ ਅੰਗਰੇਜ਼ਾਂ ਨੂੰ ਲਿਖੀਆਂ ਨਕਲੀ ਚਿੱਠੀਆਂ ਤਿਆਰ ਕੀਤੀਆਂ। ਉਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਸਜ਼ਾਏ ਮੌਤ ਦੇਣ ਨੂੰ ਲੈ ਕੇ ਅਤੇ ਮਹਾਰਾਜਾ ਖੜਗ ਸਿੰਘ ਨੂੰ ਹਟਾ ਕੇ ਕੰਵਰ ਨੌ ਨਿਹਾਲ ਸਿੰਘ ਨੂੰ ਗੱਦੀ ਤੇ ਬਿਠਾਉਣ ਦਾ ਮਤਾ ਪਾਸ 11 ਮੈਂਬਰਾਂ ਦੀ ਕੌਂਸਲ ਦੀ ਸਾਜ਼ਿਸ਼ੀ ਮੀਟਿੰਗ ਦੇ ਵਿੱਚ ਕਰਵਾ ਦਿੱਤਾ। 9 ਅਕਤੂਬਰ ਨੂੰ ਚੇਤ ਸਿੰਘ ਬਾਜਵਾ ਨੂੰ ਮਹਾਰਾਜਾ ਖੜਗ ਸਿੰਘ ਦੇ ਸਾਹਮਣੇ ਕਤਲ ਕਰ ਦਿੱਤਾ ਗਿਆ। ਮਹਾਰਾਜਾ ਰੋਂਦਾ ਅਤੇ ਚੀਖਦਾ ਰਿਹਾ, ਲੇਕਿਨ ਧਿਆਨ ਸਿੰਘ ਡੋਗਰਾ ਨੇ ਆਪਣੇ ਹੱਥੀਂ ਚੇਤ ਸਿੰਘ ਨੂੰ ਮਾਰ ਦਿੱਤਾ।
ਮਹਾਰਾਜਾ ਖੜਗ ਸਿੰਘ ਨੂੰ ਗੱਦੀ ਤੋਂ ਲਾਹ ਕੇ ਉਸ ਦੀ ਰਿਹਾਇਸ਼ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਅਤੇ ਉਸ ਦੇ ਪੁੱਤਰ ਕੰਵਰ ਨੌ ਨਿਹਾਲ ਸਿੰਘ ਨੂੰ ਰਾਜਗੱਦੀ ਉੱਤੇ ਬਿਠਾ ਦਿੱਤਾ ਗਿਆ। ਨਜ਼ਰਬੰਦੀ ਵਿੱਚ ਹੀ ਡੋਗਰਿਆਂ ਨੇ ਉਸ ਨੂੰ ਜ਼ਹਿਰੀਲੀ ਖੁਰਾਕ ਦੇਣੀ ਸ਼ੁਰੂ ਕਰ ਦਿੱਤੀ। ਹਾਲਾਂਕਿ ਕੰਵਰ ਨੌ ਨਿਹਾਲ ਸਿੰਘ ਡੋਗਰਿਆਂ ਦੀਆਂ ਚਾਲਾਂ ਸਮਝ ਚੁੱਕਿਆ ਸੀ ਅਤੇ ਉਸ ਨੇ ਧਿਆਨ ਸਿੰਘ ਦੇ ਨਾਲ ਨਾਲ ਫਕੀਰ ਅਜ਼ੀਜ਼ ਉਦੀਨ, ਦੋ ਬ੍ਰਾਹਮਣਾਂ ਜਮਾਂਦਰ ਖੁਸ਼ਹਾਲ ਸਿੰਘ ਅਤੇ ਭਈਆ ਰਾਮ ਸਿੰਘ ਤੋਂ ਇਲਾਵਾ ਲਹਿਣਾ ਸਿੰਘ ਮਜੀਠੀਆ ਅਤੇ ਅਜੀਤ ਸਿੰਘ ਸੰਧਾਵਾਲੀਆ ਨੂੰ ਹੀ ਨਿਜ਼ਾਮ ਦੇ ਵਿੱਚ ਭਾਈਵਾਲ ਬਣਾ ਦਿੱਤਾ। ਇਸ ਨਾਲ ਪੂਰੀ ਹਕੂਮਤ ਡੋਗਰਿਆਂ ਦੇ ਹੱਥ ਵਿੱਚ ਨਾ ਆ ਸਕੀ। ਡੋਗਰਿਆਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਅਤੇ ਉਹਨਾਂ ਨੇ ਕੰਵਰ ਨੌ ਨਿਹਾਲ ਸਿੰਘ ਨੂੰ ਵੀ ਰਾਹ ਦੇ ਵਿੱਚੋਂ ਹਟਾਉਣ ਦਾ ਫੈਸਲਾ ਕਰ ਲਿਆ। ਜ਼ਹਿਰੀਲੀ ਖੁਰਾਕ ਕਾਰਨ ਦੂਜੇ ਪਾਸੇ 4 ਅਤੇ 5 ਨਵੰਬਰ ਦੀ ਰਾਤ ਨੂੰ 1840 ਦੇ ਵਿੱਚ ਖੜਗ ਸਿੰਘ ਦੀ ਮੌਤ ਹੋ ਗਈ, ਜਿਨ੍ਹਾਂ ਦਾ ਅੰਤਿਮ ਸੰਸਕਾਰ 5 ਨਵੰਬਰ 1840 ਨੂੰ ਗੁਰਦੁਆਰਾ ਡੇਰਾ ਸਾਹਿਬ ਅਤੇ ਸ਼ਾਹੀ ਮਸਜਿਦ ਦੇ ਵਿਚਕਾਰ ਸਮਾਧ ਰਣਜੀਤ ਸਿੰਘ ਦੇ ਨੇੜੇ ਕਰ ਦਿੱਤਾ ਗਿਆ। ਇਸ ਮੌਕੇ ਖੜਗ ਸਿੰਘ ਦੀਆਂ ਦੋਵੇਂ ਹਿੰਦੂ ਰਾਜਪੂਤ ਰਾਣੀਆਂ ਅਤੇ ਟਹਿਲਣਾਂ ਨੂੰ ਵੀ ਜ਼ਬਰਦਸਤੀ ਸਤੀ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਡੋਗਰਿਆਂ ਦੇ ਵੱਲੋਂ maharaja ranjit singh ਦੇ ਪਰਿਵਾਰ ਅਤੇ ਉਹਨਾਂ ਦੇ ਅੰਸ਼ ਵੰਸ਼ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਕੀਤੀਆਂ ਗਈਆਂ। ਤਾਂ ਕੱਲ੍ਹ ਦੇ ਇਤਿਹਾਸ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਅੱਗੇ ਕੰਵਰ ਨੌ ਨਿਹਾਲ ਸਿੰਘ ਦਾ ਬੜੀ ਬੇਰਹਿਮੀ ਦੇ ਨਾਲ ਡੋਗਰਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ।